ਉਹ ਤੇ ਕਿਹੜਾ ਪਿੰਡ, ਕਿਹੜਾ ਤੇਰਾ? ਮੰਮੀ ਕਿੱਥੇ, ਪਾਪਾ?
मम्मी पापा कौन कह रहे?
ਮੰਮੀ ਪਾਪਾ ਤੇਰੇ ਕਿੱਥੇ ਆ?
Mummy papa.
Mummy mummy ਦੇ ਡੈਡੀ ਪੁੱਛਦੇ।
ਡੈਡੀ।
ਹੂੰ।
ਮੰਮੀ ਪਾਪਾ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਭਾਰਤ ਦੇ ਵਿੱਚ ਕੁਝ ਲੋਕ ਲਾਲਚ ਦੇ ਵਿੱਚ ਆ ਕੇ ਆਪਣੀਆਂ ਬੱਚੀਆਂ ਨੂੰ ਜਾਂ ਬੱਚਿਆਂ ਨੂੰ ਵੇਚ ਦਿੰਦੇ ਨੇ। ਅਜਿਹਾ ਹੀ ਮਾਮਲਾ ਦੋਸਤੋ ਸਾਹਮਣੇ ਆਇਆ, ਜਿਸ ਵਿੱਚ ਦੋਸਤੋ ਦਸ ਸਾਲਾਂ ਦੀ ਨਿੱਕੀ ਜਿਹੀ ਮਾਸੂਮ ਲੜਕੀ ਨੂੰ ਉਸ ਦੀ ਨਾਨੀ ਨੇ ਹੀ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ ਤੇ ਜਿਨ੍ਹਾਂ ਕੋਲ ਵੇਚਿਆ ਦੋਸਤੋ, ਉਹ ਪਰਿਵਾਰ ਉਸ ਲੜਕੀ ਉੱਪਰ ਬਹੁਤ ਜ਼ਿਆਦਾ ਤਸੱਦਦ ਕਰਦਾ ਸੀ ਤੇ ਉਸ ਤੋਂ ਘਰ ਦਾ ਕੰਮ ਕਰਵਾਉਂਦਾ ਸੀ, ਗੋਹਾ ਸੁੱਟਵਾਉਂਦਾ ਸੀ। ਤੇ ਜਦੋਂ ਦੋਸਤੋ ਬਾਬਾ ਦੀਪ ਸਿੰਘ ਗੜ੍ਹਦੀਵਾਲਾ Sewa society ਵਾਲੇ ਵੀਰਾਂ ਨੂੰ ਇਸ ਗੱਲ ਦਾ ਪਤਾ ਲੱਗਿਆ, ਤਾਂ ਜਦੋਂ ਵੀਰ ਉੱਥੇ ਪਹੁੰਚੇ ਤਾਂ ਜੋ ਵੀ ਦੋਸਤੋ ਉੱਥੇ ਕਾਰਵਾਈ ਹੋਈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਪਤਾ ਲੱਗਣਾ ਚਾਹੀਦਾ ਉਹ ਜਿਹੜੇ ਲੋਕਾਂ ਨੂੰ, ਜਿਹੜੇ ਹਜੇ ਤੱਕਰ ਵੀ ਲੋਕਾਂ ਦੇ ਜੂੰ ਨਹੀਂ ਸਰਕਦੀ, ਉਹ ਲੋਕਾਂ ਨੂੰ ਵੀ ਜਿਹੜੇ ਹਜੇ ਤੱਕਰ ਵੀ ਸਮਝਦੇ ਆ ਖਰੇ ਅਸੀਂ ਇਦਾਂ ਦਾ ਗੁਨਾਹ ਕਰਕੇ ਅਸੀਂ ਬਚ ਜਾਵਾਂਗੇ। ਜਿਹੜੇ ਪ੍ਰਸ਼ਾਸਨ ਦੀ, ਪੁਲਿਸ ਦੀ, ਸੁਸਾਇਟੀਆਂ ਦੀ ਨਿਗਾਹ 'ਚੋਂ ਤਾਂ ਬਚੇ ਹੋਏ, ਪਰ ਪ੍ਰਮਾਤਮਾ ਦੀ ਨਿਗਾਹ 'ਚੋਂ ਨਹੀਂ ਬਚ ਸਕਦਾ ਕੋਈ ਵੀ। ਇਹ ਭੁਲੇਖਾ ਮਨ 'ਚੋਂ ਕੱਢਦਾ। ਅੱਜ ਇੱਕ ਰੇਡ ਮਾਰਨ ਜਾ ਰਹੇ ਹਾਂ, ਸਾਡੇ ਨਾਲ health department health department, child welfare ਵਾਲੇ ਤੇ ਨਾਲ ਲੇਬਰ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ ਸਾਡੇ ਨਾਲ। ਅਸੀਂ ਇੱਕ ਜੁਆਇੰਟ ਜਿਹੜਾ ਇਕੱਤਰ ਹੋ ਕੇ ਇੱਕ ਥਾਂ ਰੇਡ ਮਾਰਨ ਜਾ ਰਹੇ ਹਾਂ। ਬਣੇ ਰਹੋ ਜਰੂਰ, ਦੇਖਿਓ ਕਿ ਛੋਟੀ ਬੱਚੀ ਤੋਂ ਕਿਵੇਂ ਕੰਮ ਕਰਵਾਇਆ ਜਾ ਰਿਹਾ ਜ਼ਬਰਦਸਤੀ। ਘਰ ਪਹੁੰਚ ਚੁੱਕੇ ਹਾਂ, ਜਿਸ ਘਰ ਦੇ ਵਿੱਚ ਉਹ ਬੱਚੀ ਛੋਟੀ ਜਿੱਥੋਂ ਕੰਮ ਕਰਾਇਆ ਜਾ ਰਿਹਾ, ਜਿਹੜੀਆਂ ਸਾਨੂੰ ਪੱਕੀ ਇਨਫੋਰਮੇਸ਼ਨ ਵੀਡੀਓ ਪਹੁੰਚੀਆਂ ਪਈਆਂ। ਆ ਘਰ, ਇੱਥੇ ਹੁਣ ਜਾਵਾਂਗੇ। ਸਤਿ ਸ਼੍ਰੀ ਅਕਾਲ।
ਮਾਰ ਲਿਬੜਿਆ ਸੀ
वो भी ना चाकू।
ਉਹ ਹੱਥ ਲਿਬੜੇ ਆ। ਹੋਰ ਭਾਈ ਠੀਕ ਠਾਕ? ਹੈਲੋ।
बच्ची कहाँ है?
हाँ?
बच्ची छोटी।
बच्ची?
हम्म।
किसी का बच्ची?
बच्ची एक छोटी आपने रखी हुई है, कहाँ है बच्ची? बच्ची कहाँ है?
कौन सा बच्ची?
लड़की है आपके पास? हाँ?
कौन सा लड़की?
कौन सी लड़की? लड़की है आपके पास, बताइए कहाँ है?
लड़की घर है।
हाँ, लड़की किधर है भाई ਵੀਰੇ?
ਲੜਕੀ ਨਹੀਂ। ਦੁਕਾਨ ਤੇ ਹੀ ਉਹਦੇ।
ਕਿਹੜੀ ਦੁਕਾਨ ਤੇ?
ਉੱਥੇ ਕੀ ਹੋਇਆ?
ਨਹੀਂ, ਉਹ ਲਿਆਓ ਉਹਨੂੰ ਬੱਚੇ।
ਲੜਕੀ ਕਹਿੰਦੇ ਆਪਾਂ ਜਿਹੜੇ ਲਿਆਂਦੀ।
किसका घर है? बुढ़ी पिंड में वो उनका नानी का घर कह रहे।
ਹਾਂ ਹਾਂ। ਕਿੱਥੇ ਉੱਥੇ ਹੈਗੀ?
आहो, बुढ़ी पिंड में है बाजी।
कहाँ बुढ़ी पिंड में है?
वो बुढ़ी पिंड में बात करो मामी।
ਫੋਨ ਤੁਸੀਂ ਘਰੇ ਪਿਆ, ਫੋਨ ਤੇਰਾ ਕਿੱਥੇ?
अंदर ही। क्या हुआ भाई जी?
कहाँ है बुढ़ी? बुढ़ी पिंड में नहीं, आपके पास है, ले ये बच्ची ले।
बात करा देती हूँ आपको।
हाँ, बुढ़ी पिंड उसके क्या है उसका लग रहा है बुढ़ी पिंड।
पता नहीं क्या लगता है।
ਨਹੀਂ, ਬੁੱਢੀ ਪਿੰਡ ਕਿੱਦਾਂ ਚਲ ਗਈ? ਉੱਥੇ ਰਹਿੰਦੀ ਸੀਗੀ। ਬੁੱਢੀ ਪਿੰਡ ਕੌਣ ਹੈ ਉਸਕਾ?
उसका नानी है, बात कराओ।
ਨਾਨੀ ਕੋਲ ਆਪਣੀ।
ਕਿੱਥੇ ਆ ਫੋਨ ਤੇਰਾ, ਕਿੱਥੇ ਆ?
ਭੈਣ ਦੇਖ ਅੰਦਰ ਹੋਣੀ ਆ, ਦੇਖ ਤਾਂ ਮਾਰ ਮਾਰ ਜੇ ਨਿਗਾਹ।
आ जाओ आ जाओ भाई जी, कोई ना, आ जाओ, कोई बात नहीं भाई।
ਆ ਜਾ ਭਾਜੀ, ਦੇਖ ਲਓ, ਦੇਖ ਲਓ, ਦੇਖ ਲਓ, ਕੋਈ ਗੱਲ ਨੀ, ਆ ਜਾਓ ਅੰਦਰ ਆਇਓ।
ओ हो, कोई बात नहीं।
ਲੈਟ ਕਰ ਲਿਓ।
कोई बात बता दो।
ਮੈਂ ਕਿਹਾ ਉਹ ਕਹਿੰਦੇ ਬੁੱਢੀ ਪਿੰਡ ਚਲ ਗਈ ਇਹ ਯਾਰ, ਕਹਿੰਦੇ ਹੈ ਹੀ ਨਹੀਂ ਕੁੜੀ।
ਬਾਕੀ ਤੈਨੂੰ ਗੱਲ ਬਾਅਦ ਚ ਦੱਸਦੇ ਹਾਂ।
ਹੂੰ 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 ਬੁੱਢੀ ਪਿੰਡ ਕਹਿੰਦੇ ਗਈ ਹੈ।
ਆ ਇਹ ਕਮਰਾ।
ਹੂੰ
देख लो भाई जी, सारे देख लो, कोई बात नहीं इधर।
ਹੂੰ ਦੁਕਾਨ ਕਿੱਥੇ ਆ? ਦੁਕਾਨ ਕਿੱਥੇ? ਦੁਕਾਨ ਕਿੱਥੇ?
ओ,
ਹੂੰ
मैं बात करा देती हूँ।
ਦੁਕਾਨ ਤੇ ਆ ਕੁੜੀ, ਦੁਕਾਨ ਤੇ ਹੋਣੀ ਆ ਜਿਹੜੀ ਉਹ ਕਿਹਾ ਨਾ ਮੁੰਡੇ ਨੇ। ਝੂਠ ਨਾ ਬੋਲੋ ਯਾਰ, ਕਿੱਧਰ ਗਿਆ?
नहीं नहीं, दुकान पे है, दुकान पे है।
ਝੂਠ ਕਾਹਤੋਂ ਬੋਲਦੇ? ਹਾਂ, ਦੁਕਾਨ ਤੇ ਆ ਕੁੜੀ, ਲੈ ਫਿਰ ਦੁਕਾਨ ਫਿਰ ਦੋ ਉੱਥੇ ਹੀ ਚੱਲਦੇ ਆ ਭਾਜੀ, ਇਹਨੂੰ ਕਰਦੇ ਆ।
ਦੁਕਾਨ ਕਿੱਥੇ ਹੈ? ਦੁਕਾਨ ਆ ਰਹੀ ਸਾਡੀ ਨਾਲ ਹੀ।
ਚਲ ਆ ਬਹਿ ਨਾਲ ਬਹਿ, ਆ ਜਾ ਨਾਲ, ਚੱਲ ਨਾਲ ਚੱਲ,
ਬੂਟ ਪਾ ਲੈ, ਬੂਟ ਪਾ ਲੈ।
ਤੂੰ ਆ ਨਾਲ। ਆ ਆ ਪਸ਼ੂਆਂ ਦੀ ਗੋਹਾ ਚੱਕਦੇ ਆ, ਦੇਖ ਭਾਜੀ, ਜਗੇਸ਼ ਭਾਜੀ, ਆ ਬੱਚੀ ਛੋਟੀ ਆ, ਸਾਰਿਆਂ ਦਾ ਗੋਹਾ ਚਕਾਉਂਦੀ, ਸਵੇਰੇ ਹੀ ਠਾਲ ਲੈਂਦੀ ਆ। ਇਹ ਕੇਰਲਾ ਤੋਂ ਇਹ ਆਈ ਆ, ਇਹਨੂੰ ਕੋਈ ਨਹੀਂ ਹੈਗਾ ਵੀ ਕਿੱਦਾਂ ਕੀ ਆ, ਕਿੱਦਾਂ ਬੱਚੀ ਛੋਟੀ ਆ। ਕਿੰਨੇ ਪਸ਼ੂਆਂ ਦੀ ਆ ਗੋਹਾ ਚੱਕਦੀ ਆ ਨਾ ਦੇਖੋ, ਸਾਰਿਆਂ ਦਾ ਗੋਹਾ ਚੱਕਦੀ ਦੀਆਂ ਵੀਡੀਓ ਬਣੀਆਂ ਆ। ਛੋਟੀ ਵਿਚਾਰੀ ਦਸ ਗਿਆਰਾਂ ਸਾਲ ਦੀ ਉਮਰ ਆ। ਹਾਂ, ਬਰਾਉ ਉੱਥੇ ਆਉਣੀ ਆ ਇਹਨੇ ਭਾਜੀ ਫੋਨ ਕਰਨਾ ਇਹਨੇ, ਭੈਣ ਫੋਨ ਕਰਨਾ ਇਹਨੇ ਉੱਥੇ, ਉੱਥੋਂ ਨਾ ਚੱਲ ਨਹੀਂ ਪਹੁੰਚਾਉਂਦੇ, ਐਵੇਂ ਬੁੱਢੀ ਪਿੰਡ ਪਹੁੰਚਾਉਂਦੀ। ਬੁੱਢੀ ਪਿੰਡ ਤੋਂ ਲੈ ਆਈ ਹੈ, ਕੋਈ ਨਾਨੀ ਨਹੀਂ ਹੈਗੀ, ਝੂਠ ਬੋਲਦੀ ਹੈ,
ਇੱਥੇ ਹੀ ਬਸਤੀ ਦੇ ਚ ਹੀ, ਜਿਹੜੀ ਬਸਤੀ ਦੁਕਾਨਾਂ ਜਿਹੜੀਆਂ।
ਝੂਠ ਬੋਲਦੀ ਹੈ।
ਅੱਛਾ ਅੱਛਾ।
ਕੀ
ਇਹ ਤਾਂ ਬਸਤੀ ਮੋੜ ਤੇ ਦੁਕਾਨ ਆ ਉੱਥੇ, ਆਪਣੇ ਬੂਟ ਵਾਲੇ ਉੱਥੇ ਕੁੜੀ ਰਹਿੰਦੀ ਆ।
ਇੱਥੇ ਰਹਿੰਦੀ ਭਾਜੀ, ਐਵੇਂ ਛੱਡਿਆ ਹੀ ਇਹ ਜਾ ਕੇ ਦੁਕਾਨ ਤੇ। ਬਿਊਟੀ ਪਾਰਲਰ ਦਾ ਕੰਮ ਕਰਦੀ ਹੈ। ਆਹ ਬਿਊਟੀ ਪਾਰਲਰ ਦਾ ਕੰਮ ਕਰਾਉਂਦੀ, ਕਦੇ ਨਹੀਂ ਭਾਜੀ ਸੇਫ ਹੈਗੀ ਕੁੜੀ ਯਾਰ, ਬਿਲਕੁਲ ਨਹੀਂ ਸੇਫ।
ਲੈ ਜਾਣਾ ਉਹਨੂੰ ਅੱਜ।
ਹੋਰ ਹੋਰ ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਹਰ ਥੋੜਾ ਕੋਈ ਵੀ ਲੈ ਜਾਣੀ ਹੈ ਭਾਜੀ ਕੁੜੀ।
ਤਾਂ ਹੀ ਆਏ ਆ।
ਕੁੜੀ ਦਾ ਭਾਜੀ ਪੇਟ ਹੁੰਦੀ ਵਿਚਾਰੀ।
ਉਹਦਾ ਮੈਡੀਕਲ ਵੀ ਕਰਾਵਾਂਗੇ।
ਹੋਰ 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 ਮੈਡੀਕਲ ਵੀ ਕਰਾਉਣਾ ਭਾਜੀ। ਚਲੋ ਤੂੰ ਵੀ, ਓਏ ਉਹ ਚਲੋ ਤੂੰ ਵੀ ਆ, ਚਲੋ ਤੂੰ ਵੀ ਆ, ਚੱਲ ਇੱਧਰ। ਨਖਰੇ ਕਰਦਾ, ਚਲੋ ਤੂੰ ਆ, ਚੱਲ ਗੱਡੀ 'ਚ ਬਹਿ। ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਿਆ, ਤੂੰ ਸਮਝਦਾ ਨਹੀਂ।
ਭਾਜੀ,
ਚੱਲ ਬਹਿ ਬਿਠਾ ਗੱਡੀ 'ਚ ਬਹਿ, ਨਖਰੇ ਕਰਕੇ ਦੱਸਦਾ ਸਾਨੂੰ।
ਉਹ ਭਾਜੀ ਨਖਰੇ ਕਾਹਦੇ ਕਰਨੇ ਆ?
ਚੱਲ ਆ ਬਿਠਾ ਭੈਣ ਵਿੱਚ ਬਿਠਾ ਇਹਨੂੰ, ਤਿੰਨਾਂ ਨੂੰ ਵਿੱਚ ਬਿਠਾ। ਚਲੋ ਨਖਰੇ ਕਰਕੇ ਦੱਸਦਾ ਤੂੰ, ਬਹਿ ਵਿੱਚ,
ਤੇ ਲੈ ਆਈਏ।
राजू गेट खुला हुआ है।
ਡਰਾਮੇ ਕਰਦਾ ਤੂੰ। ਚੱਲ ਬਹਿ ਵਿੱਚ, ਵਿੱਚ ਬਿਠਾ ਇਹਨੂੰ ਭੈਣ ਵਿੱਚ ਬਿਠਾ। ਚਲੋ ਹੈ ਮੇਰੀ ਧੀ, ਕਿਹੜਾ ਪਿੰਡ ਆ? ਇਹ ਦੁਕਾਨ ਕਿਹਦੀ ਪੁੱਤ?
ਇਹ ਮੰਮਾ ਦੀ।
ਹੈ ਕਿਹੜੀ ਕੁੜੀ ਕਿਹੜੀ ਆ?
ਮੰਮਾ ਦੀ।
ਕੁੜੀ ਕਿਹੜੀ ਕਿਹੜੀ ਆ ਦੋਨਾਂ ਚੋਂ ਕੁੜੀ ਕਿਹੜੀ?
ये तो मेरे पास काम करता है सर।
ਨਹੀਂ, ਕੁੜੀ ਕਿਹੜੀ ਰੱਖ ਇਹ ਵਾਲੀ ਹੈ ਨਾ?
ये हाँ, ये तो आग से पास इसका साथ ही रहता है बस।
ਕੋਈ ਬਾਤ ਨਹੀਂ। ਉਹ ਤੇ ਕਿਹੜਾ ਪਿੰਡ ਕਿਹੜਾ ਤੇਰਾ? ਮੰਮੀ ਕਿੱਥੇ, ਪਾਪਾ?
मम्मी पापा कौन कह रहे हैं?
ਮੰਮੀ ਪਾਪਾ ਪਤਾ ਕਿੱਥੇ ਆ?
Mummy papa.
Mummy mummy ਦੇ ਡੈਡੀ ਪੁੱਛਦੇ।
ਡੈਡੀ।
ਹੂੰ
ਪੁੱਤ, ਤੂੰ ਦੱਸਦਾ ਨਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੂੰ ਚਲੋ।
ਕੁੜੀ ਡਰ ਗਈ ਨਾ ਵੇਖ।
हाँ, वो सर इतने बैठे कभी कुछ नहीं कर रहा।
ਆ ਜਾ, ਆ ਜਾ ਪੁੱਤ, ਖੁਸ਼ੀ ਉਧਰ ਲੈ ਜਾਓ, ਉਧਰ, ਹਾਂ ਉਧਰ।
ਇਦਾਂ ਦੀ ਗੱਲ ਹੈ।
जिंदगी नहीं कर रहा ये काम करती है, इससे सब खाली देखभाल करता है बस।
बेटा- ਹਾਂ, ਅੱਜ ਗਏ ਆ ਆ ਆ ਆ ਆ ਪੁੱਤ ਤੂੰ ਹੈ ਅੱਜ ਖੁਸ਼ੀ, ਆ ਜਾ, ਆ ਜਾ, ਆ ਆ ਤੂੰ ਹੈ ਪੁੱਤ, ਆ ਤੂੰ ਹੈ ਨਾ? ਹੈ ਤੇਰੀ ਹੈ ਨਾ ਪੁੱਤ ਪੁੱਤ?
ये बेटा, ये देखो।
ਹਾਂ, ਤੂੰ ਹੈ। ਹਾਂ, ਚਲੋ ਬਾਹਰ ਲੈ ਜਾਓ ਉੱਥੇ ਕਰੋ ਕਹਿਣ ਜਾ ਕਰ। ਕੁੜੀ ਡਰ ਗਈ ਵਿਚਾਰੀ ਉਹ। ਇੱਧਰ ਲੈ ਆਓ, ਇੱਧਰ- ਇੱਧਰ ਲੈ ਆਓ।
ਪਤਾ ਕੀ ਨਾਮ ਆ?
ਕਰਨ।
ਤੂੰ ਖਿੱਚਿਆ ਪਿੰਡ ਦੱਸਦੀ ਸੀ ਨਾ ਤੂੰ, ਪ- ਪਾਪਾ ਉੱਥੇ ਰਹਿੰਦੇ ਆ। ਅਸੀਂ ਬੜਾ ਲੱਭਿਆ ਉੱਥੇ ਖਿੱਚਿਆ, ਪਰ ਸਾਨੂੰ ਪਾਪਾ ਲੱਭੇ ਨਹੀਂ। ਤੈਨੂੰ ਪਤਾ ਘਰ ਕਿੱਥੇ ਆ ਖਿੱਚਿਆ ਪਿੰਡ 'ਚ? ਪਤਾ ਹੈ? ਚਲ ਕੋਈ ਨਹੀਂ।
ਪੁੱਤ, ਡਰਨਾ ਨਹੀਂ, ਤੂੰ ਘਬਰਾਣਾ ਪੁੱਤ, ਕੋਈ ਚੱਕਰ ਨਹੀਂ, ਤੂੰ ਬੇਫਿਕਰ ਰਹਿ।
ਤੂੰ ਸਾਡੇ ਨਾਲ ਠੀਕ ਹੈ? ਤੈਨੂੰ ਅੱਛੀ ਜਗ੍ਹਾ ਰੱਖਣਾ ਹੁਣ ਆਪਾਂ, ਠੀਕ ਹੈ? ਜਿੱਥੇ ਤੂੰ ਪੜੂੰਗੀ।
ਜਿਹਦੇ ਕੋਲ ਰਹਿਣਾ ਸਾਨੂੰ ਦੱਸ ਦੀ, ਅਸੀਂ ਉਹ ਕੋਲ ਛੱਡ ਠੀਕ ਹੈ।
ਉਹਦੇ ਕੋਲ ਛੱਡਾਂਗੇ। ਜੇ ਨਾਨੀ ਕੋਲ ਨਹੀਂ ਜਾਣਾ, ਕਿਉਂਕਿ ਨਾਨੀ ਨੇ ਹੀ ਤੈਨੂੰ ਮੈਨੂੰ ਲੱਗਦਾ ਇਹਨਾਂ ਨੂੰ ਦਿੱਤਾ ਨਾ ਨਾਨੀ।
ਕਿਹਦੇ ਕੋਲ ਰਹਿਣਾ? ਕਿਹਦੇ ਕੋਲ ਰਹਿਣਾ?
ਸਕੂਲ ਨਹੀਂ ਜਾਂਦੇ? ਸਕੂਲ ਜਾਂਦੇ ਤੁਸੀਂ?
ਸਕੂਲ ਤੇ
ਪੜਾਉਣਾ ਵਾ ਮੈਨੂੰ ਸਕੂਲੇ।
ਮੰਮਾ ਹੈ ਕਿੱਥੇ ਤੇਰੇ?
ਆ ਮੰਮਾ ਨੇ।
ਇਹ ਮਮਾ ਇਹ ਇਹਨੂੰ ਬਣਾਤਾ ਨਾ ਵਿਚਾਰੀ ਨੂੰ। ਇਹ ਕਹਿੰਦੀ ਨਹੀਂ ਪੜਾਉਣਾ।
ਪੜਾਉਣਾ ਕਹਿੰਦੇ।
ਕਦੋਂ ਨੂੰ?
ਕਿੰਨੇ ਸਾਲ ਹੋ, ਕਿੰਨੀ ਦੇਰ ਹੋ ਗਈ ਪੁੱਤ ਤੈਨੂੰ ਇੱਥੇ ਰਹਿੰਦੇ ਨੂੰ?
ਸਿਰਫ ਦੋ ਸਾਲ।
ਦੋ ਸਾਲ?
ਠੰਡ ਲੱਗਦੀ
ਹਾਂ, ਦੋ ਸੌ ਸਾਲ ਤਾਂ ਇੱਥੇ ਹੀ ਆ। ਉਹ ਕੋਈ ਉਦਾਂ ਹੀ- ਉਹ ਉਹ ਲਿਆਈ ਆ ਵੀ ਤੈਨੂੰ ਕੰਮ ਕਰਾਉਣਾ, ਲਾਲਚ ਜਿਹਾ ਦਿੱਤਾ ਆ ਵੀ ਤੈਨੂੰ ਪੜ੍ਹਾ ਦੇਣਾ ਮੈਂ, ਤੈਨੂੰ ਆਹ ਕਰਾ ਦੇਣਾ। ਪੁੱਤ, ਗੋਹਾ ਸਾਰਾ ਤੂੰ ਹੀ ਚੱਕਦੀ ਨਾ ਪੁੱਤ ਜੇ ਤੁਸੀਂ?
ਨਹੀਂ, ਪਹਿਲਾਂ ਚੱਕਦੀ ਸੀ, ਹੁਣ ਨਹੀਂ। ਹੁਣ ਤਾਂ
ਕੋਈ ਹੈਗਾ ਕੰਮ ਕਰਨ ਵਾਲਾ ਰੱਖਿਆ ਤਾਂ ਕੋਈ ਹੋਰ? ਗੋਹੇ ਗੋਹੇ ਕੌਣ ਕਰਦਾ, ਕੌਣ ਕਰਦਾ?
ਉਹ ਤੇ ਉਹਨੂੰ ਸਾਰਾ ਉਹ ਤੇ ਮੈਨੂੰ ਸੱਟ ਲੱਗੀ।
ਆਹ ਕੀ ਹੋਇਆ ਤੇਰੇ ਇੱਥੇ? ਕੀ ਹੋਇਆ ਸੀ? ਕਦੋਂ ਲੱਗੀ ਸੀ?
ਉਹ ਜਦੋਂ ਮੈਂ ਨਿੱਕੀ ਜਿਹੀ ਸੀ।
ਅੱਛਾ।
ਅੱਛਾ।
ਕਿੰਨੇ ਪੁੱਤ, ਉਦਾਂ ਹੀ ਲੱਗੀ ਸੀ ਕਿ ਡਿੱਗਦੀ ਖੇਡਦੀ?
ਨਹੀਂ, ਉਹ ਸਕੂਟਰੀ ਤੋਂ ਡਿੱਗ ਗਈ ਸੀ।
ਅੱਛਾ, ਤੇਰੀ ਨਾਨੀ ਆਂਦੀ ਮਿਲਣ ਤੈਨੂੰ ਕਿ ਨਹੀਂ? ਨਹੀਂ ਆਂਦੀ ਨਾ? ਚਲਿਏ ਫਿਰ ਲੈ ਕੇ ਸਰ ਹਨਾ?
ਹੋਰ, ਹੋਰ, ਲੈ ਨਾ, ਲੋੜ ਹੀ ਨਹੀਂ ਹੈਗੀ, ਲੋੜ ਹੀ ਨਹੀਂ।
ਇੱਥੇ ਜ਼ਿਆਦਾ ਟਾਈਮ ਲਾਉਣ ਦੀ ਲੋੜ ਬਾਕੀ ਇੱਥੇ ਕਾਰਵਾਈ
ਇੱਥੇ ਕਾਰਵਾਈ ਜੋ ਹੈਗਾ ਥਾਣੇ ਭਾਜੀ ਇੱਥੇ ਕਰਾਉਣਾ ਨਾ।
ਕੀ ਕਰਦੇ ਤੁਸੀਂ ਦੁਕਾਨ ਤੇ ਹੁਣ?
ਇੱਥੇ ਦੁਕਾਨ ਤੇ ਹੀ ਕਰਦੀ ਸੀ?
ਇੱਥੇ ਤਾਂ ਕੁਛ ਨਹੀਂ, ਉੱਧਰ ਹੀ।
ਅੱਛਾ।
ਅੱਜ ਹੀ ਆਈ ਪੁੱਤ ਇੱਥੇ?
ਹਾਂਜੀ, ਨਹੀਂ, ਪਹਿਲਾਂ ਵੀ ਆਉਂਦੀ ਸੀ।
ਪਹਿਲਾਂ ਕਦੀ ਕਦੀ ਆਉਂਦੀ, ਉਦਾਂ ਤਾਂ ਘਰੇ ਹੀ ਰੱਖਦੀ, ਕਦੀ ਕਦੀ ਇੱਥੇ।
ਰਾਤ ਨੂੰ ਕਿੱਥੇ ਰਹਿੰਦੇ ਤੁਸੀਂ ਫਿਰ?
ਰਾਤ ਨੂੰ ਮੈਂ ਘਰੇ।
ਹੁਣ ਇੱਥੇ ਪਿੰਡ, ਇੱਥੇ ਡੇਰੇ ਤੇ ਨਾ?
ਹੱਥ ਦਿਖਾ ਦਾ ਆਪਣਾ।
ਕੰਮ ਵਾਲ ਕੰਮ ਕਰਾ ਕਰਾ ਕੇ ਕਿੱਦਾਂ ਦੇ ਕਰਤੇ ਆ।
ਆਹ ਦੇਖੋ ਤਾਂ ਰੱਟਣ ਪੈ ਗਏ ਭਾਜੀ। ਆਹ ਆਹ ਦੇਖੋ ਤਾਂ ਕਿਹੜੇ ਨਿਆਣੇ ਦੇ ਰੱਟਣ ਰੱਟਣ ਪਏ।
ਹੂੰ
ਆਹ ਦੇਖੋ ਤਾਂ ਭੈਣ, ਆਹ ਦੇਖੋ ਭੈਣ, ਆਹ ਕੋ ਰੱਟਣ ਏਦਾਂ ਪੈਂਦੇ ਆ ਕੋਈ?
ਹੂੰ
ਆਹ ਕੁੜੀ ਦੇ ਪੈਣਗੇ ਤਾਂ ਵਿਚਾਰੀ ਛੋਟੀ ਜਿਹੀ ਤੇ ਦਾਸ ਹੈਨਾ। ਕੰਮ ਕਿੱਦਾਂ ਕਰਦੀ ਪੁੱਤ, ਹੱਥੀ ਦੱਸਣ ਡਿਆ ਕੰਮ ਕਰਦੀ ਤੇ ਵਿਚਾਰੀ।
ਆਪਾਂ ਹੁਣ ਤੈਨੂੰ ਅੱਛੇ ਘਰ ਚ ਲੈ ਕੇ ਜਾਣਾ, ਠੀਕ ਹੈ?
ਹਾਂ, ਇੱਥੇ ਨਹੀਂ ਰੱਖਣਾ ਪੁੱਤ।
ਇੱਥੇ ਨਹੀਂ ਅਸੀਂ ਰਹਿਣਾ ਇੱਥੇ, ਕਿਉਂਕਿ ਮੰਮਾ ਹੈਗੇ ਆ, ਅਸਲੀ ਮੰਮਾ ਹੈਗੇ।
ਮੰਮਾ ਹੈਗੇ ਤੇਰੇ ਅਸਲੀ ਮੰਮਾ ਤੇਰੇ ਹੈਗੇ?
ਕੀ ਨਾਮ ਆ ਉਹਨਾਂ ਦਾ?
ਪਤਾ ਨਹੀਂ।
ਸੰਦੀਪ ਅਸਲੀ ਮੰਮਾ ਦਾ ਨਾਮ, ਅਸਲੀ ਪਾਪਾ ਦਾ ਨਾਮ ਕਰਨ ਹੈ। ਓਕੇ, ਤੂੰ ਦੱਸਿਆ ਖਿੱਚੀਆਂ ਪਿੰਡ ਹੈ ਨਾ?
ਖਿੱਚੀਆਂ ਦਾ ਪੁੱਤ ਪਤਾ ਤੈਨੂੰ ਕਰਦਾ?
ਕਿਹੜਾ ਪਿੰਡ ਦੱਸਿਆ ਤੈਨੂੰ? ਜੇ ਖਿੱਚੀਆਂ ਲੈ ਕੇ ਜਾਈਏ ਤੂੰ ਘਰ ਲੱਭ ਲਊਂਗਾ
ਖਿਲਚੀਆਂ ਪਿੰਡ ਦੱਸਦੀ, ਖਿਲਚੀਆਂ ਦੱਸਦੀ ਮੁਕੇਰੀਆਂ ਤੋਂ।
ਪੱਕਾ?
ਉੱਥੇ ਕੋਈ ਹੈਗਾ ਇਸ ਵੇਲੇ?
ਖਿਲਜੀਆਂ।
ਕੋਈ ਰਹਿੰਦਾ ਕੋਈ ਉੱਥੇ? ਨਹੀਂ, ਹੈ ਹੀ ਨਹੀਂ। ਕਿੰਨੀ ਦੇਰ ਹੋ ਗਈ ਬੇਟਾ ਇੱਥੇ?
ਦੋ ਸਾਲ, ਦੋ ਸਾਲ, ਦੋ ਸਾਲ ਦੱਸਦੀ।
ਇੱਥੇ ਦੋ ਸਾਲ ਹੋ ਗਏ।
ਰੋਣਾ ਨਹੀਂ ਮੈਂ ਪੁੱਤ, ਕਾਹਤੋਂ ਤੂੰ ਕਾਹਤੋਂ ਮਨਾ ਹੈ? ਕਦੇ ਕੁਛ ਨਹੀਂ ਹੁੰਦਾ, ਮੇਰੀ ਧੀ ਆ ਤੂੰ।
ਅਸੀਂ ਸਾਰੇ ਤੇਰੇ ਲਈ ਆਏ ਆ ਪੁੱਤ।
ਆਰੇ ਸਾਰੇ ਤੇਰੇ ਲਈ ਆਏ ਪੁੱਤ।
ਆਹ ਦੇਖ ਇੰਨੇ ਜਾਣੇ ਆ, ਮੈਡਮ ਵੀ ਆਏ, ਦੇਖ
ਹਾਂ, ਸਾਰੇ ਤੇਰੇ। ਤੂੰ ਕਾਹਤੋਂ ਡਰਦੀ
ਸਕੂਲ
ਅਸੀਂ ਵੀ ਆਏ।
ਪੁੱਤ?
ਜਾਣਾ ਨਾ, ਸਕੂਲ ਜਾਣਾ,
ਅਸੀਂ ਤੈਨੂੰ ਸਕੂਲ ਪਾਣਾ,
ਸਕੂਲ ਜਾਣਾ ਨਾ?
ਪੜ੍ਹਨਾ ਨਾ, ਪੜ੍ਹਨਾ ਨਾ।
ਅਸੀਂ ਤੈਨੂੰ ਸਕੂਲੇ ਪਾਣਾ, ਫੇਰ ਤੂੰ ਉੱਥੇ ਰਹਿਣਾ।
ਹਾਂ ਹਾਂ ਹਾਂ, ਦਾ ਨਾ ਰਿਹਾ ਕਰਨਾ।
ਤੇਰੇ ਉੱਥੇ ਕਿੰਨੇ ਸਾਰੇ ਫਰੈਂਡ ਹੋਣੇ ਤੇਰੇ ਵਰਗੇ, ਉਹਨਾਂ ਨੇ ਤੇਰੇ ਨਾਲ ਰਿਹਾ ਕਰਨਾ। ਤੈਨੂੰ ਨਾਰੀ ਨਿਕੇਤਨ ਭੇਜਾਂਗੇ,
ਤੇ ਜੇ ਆਪਣੇ ਮੰਮਾ ਕੋਲ ਜਾਣਾ, ਉਹ ਵੀ ਦੱਸ ਦਿਓ।
ਹਾਂ ਹਾਂ,
ਠੀਕ ਹੈ?
ਜਿਹਦੇ ਕੋਲ ਜਾਣਾ, ਅਸੀਂ ਉੱਥੋਂ ਭੇਜ ਦਿਆਂਗੇ ਤੈਨੂੰ।
ਜੇ ਪਾਪਾ ਜੇ ਪਾਪਾ ਲਊਗੇ, ਪਾਪਾ ਕੋ ਭੇਜ ਦੇਣਾ।
ਪਾਪਾ ਹੈ ਨਹੀਂ ਕਹਿੰਦੇ। ਪਾਪਾ ਹੈਗੇ ਆ?
ਪਾਪਾ ਹੈ ਨਹੀਂ, ਪਤਾ ਨਹੀਂ।
ਪਤਾ ਨਹੀਂ।
ਪਤਾ ਹੀ ਨਹੀਂ ਵਿਚਾਰੀ ਨੂੰ ਭਾਜੀ ਕੁਝ ਵੀ।
ਚਲੋ
ਦੋ ਸਾਲ ਛੋਟੀ ਜੀ ਤੇ ਬੱਚੀ ਆ। ਨਹੀਂ, ਆਪਾਂ ਨਾਰੀ ਨਿਕੇਤਨ ਭਾਜੀ ਜਗੇਸ਼ ਭਾਜੀ ਤੁਸੀਂ ਉੱਥੇ ਕਰੋ,
ਹਾਂ, ਉੱਥੇ ਉੱਥੇ ਨਾਲੇ ਬੱਚੇ ਕੁੜੀ
ਚਲੋ ਉੱਥੇ
ਉੱਥੇ ਵਧੀਆ। ਹਾਂ ਵਾਹ
ਤੁਹਾਨੂੰ ਮੈਂ ਦੱਸਦਾ, ਸਾਨੂੰ ਮੁਕੇਰੀਆਂ ਤੋਂ ਦੋ ਕੁੜੀਆਂ ਮਿਲੀਆਂ ਛੇਵੇਂ ਮਹੀਨੇ।
ਹਾਂ ਹਾਂ
ਉਹਨਾਂ ਦਾ ਘਰ ਲੱਭਣ ਲਈ ਨਾ ਅਸੀਂ ਗਿਆਰ੍ਹਵੇਂ ਮਹੀਨੇ, ਹੁਣ ਪਿਛਲੇ ਨਵੰਬਰ 'ਚ ਕਿ ਦਸੰਬਰ 'ਚ ਅਸੀਂ ਸਪੈਸ਼ਲ ਪਹਿਲਾਂ ਨਾਰੀ ਨਿਕੇਤਨ ਗਏ, ਫਿਰ ਉਹਨਾਂ ਨੂੰ ਲੈ ਗਏ ਮੁਕੇਰੀਆਂ।
ਹਾਂ
ਉਹ ਕੁੜੀ ਪਹਿਲਾਂ ਇੰਨੀ ਖੁਸ਼, ਜਿਸਲੇ ਉਹ ਨਾਰੀ ਨਿਕੇਤਨ ਤੋਂ ਨਿਕਲਣ ਲੱਗੀ ਨਾ, ਇੱਕ ਕੁੜੀ ਨੇ ਕਹਿ ਦਿੱਤਾ ਕਿ ਹੁਣ ਤੈਨੂੰ ਲੈ ਜਾਣਾ।
ਹੂੰ ਹਾਂ, ਬੋਲੀ ਦੇ ਆਏ।
ਉਹਨੇ ਕੁਝ ਬੋਲੀ ਨਹੀਂ। ਉਸ ਤੋਂ ਬਾਅਦ ਅਸੀਂ ਉਹਨੂੰ ਇਹ ਪਿਆ- ਪਤਿਆਉਂਦੇ ਰਹੇ ਕਿ ਦੱਸ ਪੁੱਤ ਤੇਰਾ ਘਰ ਕਿੱਥੇ ਹੈ, ਕਿੱਥੋਂ ਆਈ।
ਹਾਂ, ਕਿੱਥੇ ਕਿੱਥੇ ਚੁੱਪ ਕਰ ਗਏ, ਮਤਲਬ ਇੰਨਾ ਉਹਦਾ ਦਿਲ ਪਿਆਰ ਪਿਆਰ
ਚੁੱਪ। ਉਹਨੂੰ ਉਹਨੂੰ ਇੱਥਾ ਪਿਆ, ਉੱਥੇ ਇੰਨਾ ਪਿਆਰ ਮਿਲਦਾ ਪਿਆ ਨਾ, ਉਹ ਜਦੋਂ ਉੱਥੇ ਦੁਬਾਰਾ ਗਈ, ਉਹ ਫੇਰ ਉਹੀ ਐਕਟਿਵ।
ਉਹੀ ਇੱਕਦਮ।
ਮੈਂ ਕਿਹਾ ਚਲੋ ਜਿੱਥੇ ਇਹਨਾਂ ਦਾ ਲਿਖਿਆ ਉੱਥੇ ਚਲੋ।
नहीं नहीं, ये बच्ची ने बेचारे ने नानी उस वो कौन होती देने वाली
ਪੁੱਛੋ ਲੇਡੀ ਨੂੰ।
ਜਾਂ ਕੁੜੀਆਂ ਦੇ ਕੋਲ ਭੇਜ
ਪਰ ਉਹ ਕਹਿੰਦੇ ਨਾ,
ना उसका माँ ना बाप, वो कौन होती तुम्हारे को देने वाली?
ਉਹ ਕਹਿੰਦੇ ਕਰੇ ਕੋਈ ਗੱਲ
पचासी हजार रुपया दे के लाई ना तू, सीधा बोल।
ਬੱਚੇ ਦੀਆਂ ਸਹੇਲੀਆਂ ਬਣਨੀਆਂ ਉੱਥੇ।
ਬਾਸੀ ਪਾਪਾ
कसम तो तीन तीन खा गई आगे पीछे आके।
ਕੁੜੀ से पूछो।
कोई बात नहीं, आप थाने लेके चले हैं तो उसके बाद देखेंगे। तुम्हारे को थोड़े पूछेंगे अभी क्या बता रहे हैं, तुम्हारे को पूछने नहीं वाले हैं। चलो,
ਬੇਟੀਆਂ ਸਾਡੀ ਤੂੰ।
कम सब कुछ कुड़ी ने बता दिया तुम्हारे को,
ਉਹਦੀ ਕੁੜੀ ਆਪ ਹੀ ਬਤਾ ਦਿੱਤਾ ਹੁਣ।
बता देता सारा कुछ भैन जी, सारा कुछ बताता। ये कौन होंदी दसने वाली?
ਛੋਟੇ ਪੁੱਤ ਬਾਹਰ ਚਲੋ।
ਕੋਈ ਸ਼ਰਮ ਵਾਲੀ ਗੱਲ ਨੂੰ ਹੱਥ ਮਾਰੀਦਾ ਹੁੰਦਾ, ਅਕਲ ਨੂੰ ਹੱਥ ਮਾਰ।
ਅੱਜ ਸਾਰੇ ਆਪਣੇ ਜਿੱਦਾਂ ਆਪਣੇ ਮਾਂ ਪਿਓ ਬੱਚੇ ਰੱਖੇ, ਏਦਾਂ ਰੱਖੇ ਆ ਉਹ।
ਆ ਆ ਆ ਵੀਡੀਓ ਇਦਾਂ ਰੱਖੀ ਦੇ ਆ। ਕਿਹੜੀ ਬੱਚੀ ਤੋਂ ਗੋਹਾ ਸਟਾਉਂਦਾ? ਕੌਣ ਸਟਾਉਂਦਾ ਗੋਹਾ?
ਜਿਸ ਭਾਜੀ ਨਹੀਂ ਪੱਥੜੇ ਥੋੜਾ
ਆ ਕੌਣ ਸਟਾਉਂਦਾ? ਕੌਣ ਇਹ ਕੌਣ ਹੈ? ਕੁੜੀ ਨੇ ਸ਼ਨਾਖਤ ਕਰਤੀ। ਤੂੰ ਕਹਿੰਦਾ ਗੁੱਜਰਾਂ ਦੀ ਕੁੜੀ ਹੈ। ਹੱਦ ਹੋ ਗਈ ਤੇਰੇ ਵਾਲੀ। ਐਵੇਂ ਨਾ ਮਤਲਬ ਡਰਾਮੇ ਕਰਕੇ ਦੱਸ, ਤੂੰ ਕਹਿੰਦਾ ਗੁੱਜਰਾਂ ਦੀ ਕੁੜੀ।
ਗੋਹਾ ਤੁਹਾਡੇ ਸਾਹਮਣੇ
ਤੂੰ ਹੁਣ ਮੰਨਦਾ ਗੁੱਜਰਾਂ ਦੀ ਕੁੜੀ ਕਿਹਦੀ ਹੈ? ਮੰਨਦਾ ਕਿਹਦੀ ਕੁੜੀ ਹੈ?
ਬਾਕੀ ਪਤਾ ਲੱਗੂ ਭਾਜੀ, ਮੂੰਹ ਤੋਂ ਪਤਾ ਲੱਗਣਾ ਨਾ।
ਯਾਰ ਲੈ ਦਾ ਤੂੰ ਅੰਨਾ ਆ ਤੂੰ। ਆ ਕੁੜੀ ਇਹ ਨਹੀਂ, ਇਹ ਨਾ ਕੁੜੀ ਤੇ ਫਿਰ ਤੂੰ ਕਿੱਦਾਂ ਦੱਸਦਾ ਵੀ ਗੁੱਜਰਾਂ ਦੀ ਕੁੜੀ?
ਠੀਕ ਠੀਕ ਹੈ, ਹਾਂਜੀ ਹਾਂਜੀ ਹਾਂਜੀ। ਉਹ ਬਾਹਰ ਕਰਕੇ ਥੋੜਾ ਕਰਕੇ ਸਿਰ ਨਾ ਕਿਤੇ।
ਤੇ ਆ ਆ ਆ ਤੂੰ ਤੂੰ ਆਪਣੇ ਨਿਆਣੇ ਤੋਂ ਗੋਹਾ ਚੁਕਾਉਂਗਾ?
ਨਹੀਂ, ਕੰਮ ਇਹ ਕੋਈ ਜ਼ਬਰਦਸਤੀ ਥੋੜੀ ਕੋਈ ਕੰਮ ਕਰਾਉਣ ਡਿਆ ਕੋਈ ਗੱਲ ਗੋਹਾ ਤਾਂ ਮੈਂ ਆਪ ਸੁੱਟਣ ਡਿਆ ਵਾ, ਇੰਨਾ ਤਾਂ ਥੋੜਾ ਧਿਆਨ ਰੱਖੋ, ਮੈਂ ਗੋਹਾ ਆਪ ਸੁੱਟਣ ਡਿਆ।
ਬੱਲੇ ਤੇਰੇ, ਬੱਲੇ ਤੇਰੇ, ਬੱਲੇ ਤੇਰੇ ਸਿਆਣੇ। ਕੋਈ ਨਹੀਂ, ਮੈਂ ਦੱਸਦਾ ਥਾਣੇ ਚੱਲ, ਤੈਨੂੰ ਦੱਸਦੇ ਤੈਨੂੰ। ਚਲੋ।
तो कल भी मैडम आके
ਤੇਰੀ ਸਗੋਂ ਜ਼ਿੰਦਗੀ ਬਦਲ ਜਾਣੀ ਆ, ਤੇਰੀ ਬਦਲ ਜਾਣੀ ਜ਼ਿੰਦਗੀ। ਨਾ ਨਾ ਪੁੱਤ, ਏਦਾਂ ਨਾ ਕਰ, ਰੋਣਾ ਰੋਣਾ ਰੋਣਾ, ਚੁੱਪ ਹੋ ਮੇਰਾ ਪੁੱਤ।
ਓ ਚੁੱਪ ਕਰ, ਦੋ ਸਾਲ ਹੋ ਗਏ ਤੇਰੇ ਕੋਲ ਆਈ ਨੂੰ।
ਚੁੱਪ ਹੋ ਜਾ, ਰੋਣਾ।
ਸਕੂਲੇ ਜਾਇਆ ਕਰਨਾ ਨਾ, ਸਕੂਲੇ ਜਾਣਾ ਪੜ੍ਹਨਾ।
ਐਡਮਿਸ਼ਨ ਨਹੀਂ ਲੈ ਰਹੇ, ਦੇਖੋ ਭਾਜੀ।
ਕਾਗਜ਼ ਪੱਤਰ ਹੋਏਗਾ ਤਾਂ
ਹਾਂ, ਐਡਮਿਸ਼ਨ ਲਓਗੇ, ਕਾਗਜ਼ ਪੱਤਰ ਨਹੀਂ।
ਇਹਨੇ ਆਪ ਹੀ
ਸਰਟੀਫਿਕੇਟ ਹੈਗਾ ਤਾਂ ਬਰਥ ਸਰਟੀਫਿਕੇਟ ਹੈਗਾ।
ਹਾਂ ਤਾਂ ਫੇਰ
ਬੜੀ ਇੰਟੈਲੀਜੈਂਟ,
ਕੁੜੀ ਕਿੱਦਾਂ ਆ ਗਈ ਤੁਹਾਡੇ ਕੋਲ?
ਤੂੰ ਲੈਣੇ ਵਾਲੀ, ਤੈਨੂੰ ਪਤਾ ਕੁਛ? ਤੂੰ ਰੱਬ ਤੋਂ ਮਾੜਾ ਵੀ ਖੌਫ ਨਹੀਂ ਤੁਹਾਡੇ ਕੋਲ। ਤੂੰ ਤੂੰ ਕੌਣ ਹੋਣੀ ਰੱਖਣ ਵਾਲੀ ਕੁੜੀ? ਤੇਰੇ ਕੋਲ ਕੀ ਅਧਿਕਾਰ ਹੈ ਕੁੜੀ ਰੱਖਣ?
जब मेरा छोटा बेटा थी ना, मैं अकेली सी दुकान कर रही।
हम्म।
ਮੰਮਾ ਵੀ ਨਾ, ਮੰਮਾ ਵੀ ਆਊਗੀ ਤੇਰੇ ਨਾਲ।
वो मेरे माँ प्यो बना हुआ है, मैं सच्चा बता रही हूँ आपको, बता रही हूँ। वो कहते तार बेटा छोटा है, कोई रखने, रखने वाला कोई है नहीं।
ਚਲੋ हम्म।
ये असी इसको रखने के लिए इसको रखना तो इसका भी कष्ट है बहुत।
ਥਾਣੇ 'ਚ ਦਿੱਤੀ ਇਤਲਾਹ?
ਇਤਲਾਹ ਦਿੱਤੀ?
ਮੇਰੇ ਕੋਲ ਬੱਚੀ ਹੈ, ਉਹਦਾ ਕੋਈ ਵਾਲੀ ਵਾਰਸ ਨਹੀਂ।
ਹਾਂ।
सर, हम लोग को बहुत बंदा बोला, हम भी गए नहीं।
ਲਿਖਤੀ ਦਿੱਤੀ ਦਰਖਾਸਤ ਕਿ ਇਹਦਾ ਵਾਲੀ ਵਾਰਸ ਕੋਈ ਨਹੀਂ ਹੈ, ਮੇਰੇ ਕੋਲ ਏਦਾਂ ਆ ਗਈ ਹੈ ਕੁੜੀ।
ਮਾਰੀ ਮਾਰੀ।
ਤੈਨੂੰ ਕੋਈ ਅਧਿਕਾਰ ਹੀ ਨਹੀਂ ਰੱਖਣ ਦਾ।
ਹਾਂ, ਫਿਰ ਕਿਉਂ ਨਹੀਂ ਗਿਆ?
ਅਸੀਂ ਗਲਤੀ ਕਰ ਗਏ, ਸਭ ਤੋਂ ਵੱਡੀ ਥਾਣੇ ਲਿਖਾਉਣਾ ਚਾਹੀਦਾ।
ਆਪਣੇ ਸਰਪੰਚ ਨੂੰ ਦੱਸੋ, ਥਾਣੇ 'ਚ ਦੱਸੋ, ਭਾਜੀ ਹੁਣਾਂ ਨੂੰ ਦੱਸੋ।
ਸਾਡੇ ਪਿੰਡ ਦੇ ਸਾਰਿਆਂ ਨੂੰ
ਕੋਈ ਕੁੜੀ ਬਗਾਨੀ ਕੋਈ ਅੱਜ ਰੱਖ ਸਕਦਾ? ਤੂੰ ਮੈਨੂੰ ਦੱਸ, ਛੋਟੀ ਕੁੜੀ ਵਿਚਾਰੀ ਗਿਆਰਾਂ।
सबने बोला कि मैं फिर भी बिना लोग बोले हमको, मम्मी इसका कोई रास्ता निकालो।
हाँ। ਨਹੀਂ, ਤੈਨੂੰ ਹੁਣ ਤੈਨੂੰ ਇਨਫੋਰਮੇਸ਼ਨ ਕੀ ਹੈ ਇਹ ਦੱਸ। ਜਦੋਂ ਤੂੰ ਲੈ ਕੇ ਆਈ, ਇਹਦਾ ਮਾਂ-ਬਾਪ ਕੌਣ ਆ? ਤੂੰ ਦੱਸ, ਤੈਨੂੰ ਕੀ ਪਤਾ?
सर, मैं आपको ले जाती हूँ अभी।
ਕਿਸਕੇ ਪਾਸ ਲੈ ਕੇ ਜਾ?
बुड्ढी पिंड में।
ਮੈਂ ਉੱਥੇ ਨਹੀਂ ਜਾਣਾ।
ਜਾਣਾ ਹੀ ਪੜੇਗਾ।
ਉਹਨਾਂ ਨੂੰ ਥਾਣੇ, ਮੈਂ ਆਪ ਮੈਂ ਹੀ ਕਿਉਂ ਜਾਣਾ? ਥਾਣੇ ਆਉਣ ਸਾਰੇ ਉਹ।
ਕਰੀਏ ਫਿਲਹਾਲ ਇਹਨੂੰ।
ਇਹਦੀ ਮਾਂ ਕਿੱਥੇ ਆ, ਬਾਪ ਨੂੰ ਤੈਨੂੰ ਕੀ ਦੱਸਦੇ ਆ?
वो अगर माँ प्यो है नहीं।
ਹਾਂ।
ਕਹਿੰਦੇ ਕੁੜੀ ਜਿੰਨਾ ਕੋਲ ਮਲਾਈ ਭੇਜੇ, ਉਹਨਾਂ ਕੋਲ ਭੇਜਣੇ ਸੀ ਤੇ ਫਿਰ ਇੱਕ ਜਣਾ ਜਿੱਥੇ ਬੁੱਢੀ ਪੈਣਾ ਆਪਾਂ ਜਿੰਨਾ ਕੁੜੀ ਉੱਥੇ ਇੱਕ ਜਣਾ ਸਾਡੇ ਨਾਲ, ਇੱਕ ਜਣਾ ਚੱਲ ਜਾਓ, ਮੈਂ ਨਾਲ ਚੱਲ ਜਾਣਾ, ਉਹਨਾਂ ਨਾਲ ਗੱਲ।
ਪਹਿਲਾਂ ਇਹਦਾ ਵਾਰਸ
ਬੁੱਢੀ ਪਿੰਡ ਵਾਲਿਆਂ ਨੇ ਅੱਗੇ ਕੁੜੀ ਦੇਤੀ, ਅਸੀਂ ਕਿ ਉਹਨਾਂ ਨੂੰ ਨਹੀਂ ਦੇਣੀ ਕੁੜੀ ਇਹ?
ਨਹੀਂ, ਉਹ ਗਾਂਹ ਦੱਸ ਦੇਣਗੇ ਵੀ ਕਿਤੇ ਕੋਲ ਲੈ ਕੇ ਆਏ ਆ ਉਹ।
ਉਹ ਕੌਣ?
ਉਹਨਾਂ ਨੂੰ ਅਸੀਂ ਬੁਲਾਵਾਂਗੇ
ਉਹਨਾਂ ਨੂੰ ਉਹ
ਉਹ ਥਾਣੇ ਆਉਣਗੇ ਉਹ, ਅਸੀਂ ਕਿਉਂ ਲੈ ਕੇ ਜਾਈਏ? ਅਸੀਂ ਕੌਣ ਆ? ਥਾਣੇ ਆਉਣ ਸਾਰੇ। ਚਲੋ ਤੁਸੀਂ ਵੀ ਸਾਰੇ ਥਾਣੇ। ਭਾਈ ਇਹਨਾਂ ਨਾਂ ਨੂੰ ਲਿਖੋ ਬਿੱਲੇ, ਨਾਂ ਨੂੰ ਪਤਾ ਲਿਖ ਇਹਨਾਂ ਦਾ ਸਾਰਾ ਕੁਛ। ਨਾ ਪਤਾ ਲਿਖ ਇਹਨਾਂ ਦਾ ਸਾਰਾ ਕੁਛ।
ਤਾਲਾ ਨਹੀਂ ਮਿਲਾਇਆ।
गुज्जर भी है सर।
ਨਾ ਪਤਾ।
ਕੀ ਨਾਂ ਤੁਹਾਡਾ? ਤੇਰਾ ਕੀ ਨਾਂ ਹੈ?
ਲਿਖੋ ਭਾਜੀ ਇਹਨਾਂ ਦਾ ਸਾਰਾ ਕੁਝ। तुम्हारे भेजा नहीं है, बहुत बाद में बने लगे हुए हैं। हाँ, दो ले। तुम्हारे नहीं भेजा, बहुत दिन हो गए तुम्हारे पीछे लगे हुए। आप आ, हमारे आते टीम मेंबर आते हैं तुम्हारे उधर देखने के लिए। लिखा उधर सबको।
ਉਹ ਜਨਾਨੀ ਦਾ ਨਾਂ ਦਾ ਹੋ ਜਿਹੜੀ ਬੁੱਢੀ ਪਿੰਡ ਆ ਤੁਹਾਡੇ ਕੋਲ।
ਦੇ ਦਿਓ। ਉਹਦਾ ਨਾਮ क्या है?
ਨਾ।
तुम्हारी पहचान कैसे है उसकी?
अरे नहीं नहीं।
ਕੱਪੜੇ ਦੁਕਾਨ ਸੀ ਸਲਾਈ ਦੀ।
ਭਾਜੀ, ਮੈਂ ਤੁਹਾਨੂੰ ਦੱਸਦਾ, ਪੈਸੇ ਦਿੱਤੇ ਆ ਉਹਨੂੰ।
नहीं बाजी।
ਪੈਸੇ ਖਰੀਦ ਕੇ ਲਿਆ।
ਨਹੀਂ ਸਰ, ਨਾ, ਨਾ।
ਉਹਨਾਂ ਨੂੰ ਪੈਸੇ ਦਿੱਤੇ। ਦੇਖੀ ਜਾਂਚ ਪੜਤਾਲ ਆ ਹੈ। ਹੋਰ ਚਲੋ, ਉਹਨੇ ਪੈਸੇ ਲੈ ਲਏ ਆ, ਹੋਰ ਕੀ। ਚਲੋ ਭਾਜੀ, ਲੈ ਚਲੋ।
ਮੋਬਾਈਲ ਭਾਜੀ, ਤੁਸੀਂ ਮੋਬਾਈਲ ਤੇ ਲੈ ਲਓ, ਮੈਂ ਚੱਲ ਜਾਣਾ ਤੁਹਾਡੇ ਨਾਲ।
कपड़ा।
आपको पता उसको फेंकदा नहीं।
ਚਲੋ ਭਾਜੀ, ਆ ਜਾਓ ਦਵਿੰਦਰ ਭਾਜੀ।
ਇਨਸਾਨੀਅਤ
ਆਪਣੇ ਤੁਸੀਂ ਥਾਣੇ ਆ ਜਾਓ।
ਥਾਣੇ ਆਓ, ਥਾਣੇ ਆਓ।
ਆ ਜਾਣਾ ਜੀ।
ਜਿਹੜੀ ਤੁਸੀਂ ਵੀਡੀਓ ਦੇਖੀ ਆ, ਤੁਸੀਂ ਸਾਰੀ ਤੁਹਾਨੂੰ ਪ੍ਰੋਪਰ ਸਾਰੀ ਦਿਖਾਵਾਂਗੇ। ਆਹ ਉਹ ਦੁਕਾਨ ਹੈ ਜਿੱਥੋਂ ਕੁੜੀ ਬਰਾਮਦ ਹੋਈ ਆ। ਪਹਿਲਾਂ ਕੁੜੀ ਨੂੰ ਘਰ ਦੇ ਵਿੱਚ ਕੰਮ ਕਰਵਾਇਆ ਜਾਂਦਾ ਸੀ, ਸਾਰਾ ਕੁਝ ਗੋਹਾ ਗਾਸ ਤਾਇਆ ਜਾਂਦਾ ਸੀ। ਜੋ ਬਣਨ ਤੋਂ ਬਾਅਦ, ਉਹ ਤੋਂ ਬਾਅਦ ਜਦੋਂ ਨਹੀਂ ਆ, ਇਹਨੂੰ ਕੁੜੀ ਨੂੰ ਛੋਟੀ ਨੂੰ ਦੁਕਾਨ ਤੇ ਭੇਜ ਦਿੱਤਾ ਜਾਂਦਾ ਸੀ। ਇੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਉਹਦੇ ਵਿੱਚ ਦੇਖਿਆ ਜਾਂਦਾ ਸੀ ਲਾਈਵ ਵੀ ਕੰਮ ਕਰਦੀਆਂ, ਝਾੜੂ ਪੋਚਾ ਫੇਰਦੀਆਂ ਕਿ ਨਹੀਂ ਫੇਰਦੀ। ਫਿਰ ਉਸ ਤੋਂ ਬਾਅਦ ਉਹਨੂੰ ਗਾਲਾਂ ਕੱਢ ਕੇ ਤੋਂ ਕੰਮ ਕਰਵਾਇਆ ਜਾਂਦਾ। ਕੋਈ ਗਾਹਕ ਆਉਂਦਾ ਸੀ, ਲਾਈਵ ਬੈਠ ਕੇ ਕੈਮਰੇ ਨਾਲ ਕੰਮ ਦੇਖਿਆ ਜਾਂਦਾ ਸੀ। ਇਹੋ ਜਿਹੀ ਜਿਹੜੀ ਔਰਤ ਆ, ਇਹ ਤੁਹਾਨੂੰ ਸਾਰਾ ਕੁਝ ਅਸੀਂ ਸਾਹਮਣੇ ਲੈ ਕੇ ਆਵਾਂਗੇ, ਇਹਨੂੰ ਸਜ਼ਾਵਾਂ ਦਿਵਾਵਾਂਗੇ।
ਜਿਹੜੀ ਵੀਡੀਓ ਬਣਾਈ ਉਹ 'ਚ ਦੁਕਾਨ ਦਾ ਨਾਂ ਸ਼ੋ।
ਮੇਰਾ ਪੁੱਤ ਉੱਥੇ ਵਧੀਆ ਸਕੂਲ 'ਚ ਪੜ੍ਹਨਾ ਪੁੱਤ, ਮੈਂ ਮਿਲਣ ਆਇਆ ਕਰੂੰ ਆਪਣੇ ਪੁੱਤ ਨੂੰ, ਠੀਕ ਹੈ? ਹੁਣ ਅੱਜ ਤੋਂ ਸਾਡੀ ਧੀ ਆ ਤੂੰ, ਆ ਦੇ ਇੱਧਰ ਵੀ।
ਇਹਨੂੰ ਮੈਂ ਦੋ ਸੂਟ ਲੈ ਕੇ ਦੇਣੇ ਹੁਣ, ਇਹ ਨਾਲ ਹੀ ਦੁਕਾਨ ਆ।
ਹਾਂ, ਦੋ ਜੈਕਟਾਂ ਸੋਹਣੀਆਂ ਲੈ ਕੇ ਦੇਣੀ,
ਦੋ ਜੈਕਟਾਂ ਲੈਣੀਆਂ, ਜਿਹੜੀਆਂ ਜੈਕਟਾਂ ਦੇ ਹੱਥ ਲਾ ਦੋ ਉਹੀ ਲੈ
ਉਹ ਹੀ ਲੈ ਲੈਣੀ ਆਪਣੇ ਪੁੱਤ ਨੂੰ, ਠੀਕ ਹੈ? ਹੁਣੇ ਕੱਪੜੇ ਬੈਗ ਬੂਗ ਲੈ ਦਿੰਦੇ ਭਾਜੀ, ਕੱਪੜੇ ਕੁੱਪੜੇ ਨਾ ਆਹ ਨਾਲੇ ਨੂੰ ਡਰਾ ਧਮਕਾ ਕੇ ਕੰਮ ਲਿਆ ਜਾ ਰਿਹਾ ਸੀ।
ਲੈ ਦੇਣਾ ਨਾਲ ਹੀ ਦੁਕਾਨ।
ਉਹਦਾ ਵਿਚਾਰੀ ਹੈ ਨਹੀਂ ਗੀ। ਹੁਣ ਦੇਖਾਂਗੇ, ਪਤਾ ਕਰਾਂਗੇ ਕਿੰਨੀ ਕੁ ਅੰਦਰੋਂ।
ਆਹ ਤਸੱਲੀ ਕਰੋ ਆਪਣੀ ਮਰਜ਼ੀ, ਕਿਉਂ ਜੀ?
ਹਾਂ ਪਤਾ ਹਾਂ, ਹਾਂਜੀ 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 ਹਾਂਜੀ, ਬਿਲਕੁਲ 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 ਬਿਲਕੁਲ।
ਆਪਾਂ ਤੁਹਾਡੇ ਜਥੇਬੰਦੀ ਤੇ ਬਹੁਤ ਖੁਸ਼ ਆ ਭਾਜੀ, ਅਸੀਂ ਦੇਖੀ ਦੀ ਨਾ ਵੀਡੀਓ।
ਤੁਹਾਨੂੰ ਚਲੋ ਅਸੀਂ ਇਹ ਕਹਿੰਦੇ ਵੀ ਜਿਹੜਾ ਗਲਤ ਆ ਭਾਜੀ, ਗਲਤ ਆ ਨਾ ਹਨਾ, ਇਹ ਤਾਂ ਮਾੜਾ ਕੰਮ ਜਿਹੜਾ।
ਬਿਲਕੁਲ ਗਲਤ ਆ ਜੀ। ਬੱਚੇ ਸਾਰਿਆਂ ਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਸੀਂ ਦੇਖਿਆ ਹੀ ਆ ਵੀ ਕਿਵੇਂ ਇੱਕ ਬੱਚੀ ਛੋਟੀ ਜਿਹੜੀ ਛੁਡਵਾ ਕੇ ਲਿਆਂਦੀ ਆ। ਮੇਰੇ ਨਾਲ ਮੇਰੇ ਵੀਰ ਜਗੇਸ਼ ਜੀ ਖੜੇ ਆ, ਸੁਖਵਿੰਦਰ ਜੀ ਖੜੇ ਆ, ਇਹ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਆ ਤੇ ਨਾਲ ਹੈਲਥ ਤੋਂ ਵੀ ਆਏ ਆ, ਨਾਲ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਮਨੋਹਰ ਜੀ, ਮਨੋਹਰ ਜੀ ਆਇਓ, ਮਨੋਹਰ ਜੀ ਪਹੁੰਚੇ ਆ ਤੇ ਨਾਲ ਜਿਹੜੇ ਹੋਰ ਭਾਜੀ ਕਿਹੜੇ ਲੇਬਰ ਡਿਪਾਰਟਮੈਂਟ ਤੋਂ ਵੀ ਜਿਹੜਾ ਪਹੁੰਚੇ ਆ ਤੇ ਸਰਬੱਤ ਦਾ ਭਲਾ ਸੁਸਾਇਟੀ ਤੋਂ ਭਾਈ ਦਵਿੰਦਰ ਸਿੰਘ ਮੂਣਕ ਉਹ ਪਹੁੰਚੇ ਆ। ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਾਫੀ ਦਿਨਾਂ ਤੋਂ ਵੀ ਇੱਕ ਬੱਚੀ ਤੋਂ ਕੰਮ ਕਰਵਾਇਆ ਜਾ ਰਿਹਾ ਜ਼ਬਰਦਸਤੀ। ਤੁਸੀਂ ਸਾਰਿਆਂ ਨੇ ਦੇਖਿਆ ਵੀ ਜੋ ਉਹਦੇ ਹਾਲਾਤ ਬੱਚੀ ਦੇ ਕੀਤੇ ਹੋਏ ਆ, ਕਿਵੇਂ ਉਹ ਤੋਂ ਵਿਚਾਰੀ ਤੋਂ ਕੰਮ ਕਰਵਾਇਆ ਜਾ ਰਿਹਾ। ਹੁਣ ਬਿਲਕੁਲ ਸਹੀ ਹੱਥਾਂ ਦੇ ਵਿੱਚ ਬੱਚੀ ਆ ਚੁੱਕੀ ਹੈ, ਕਿਉਂਕਿ ਸਾਡੀ ਸੰਸਥਾ ਜਿਹੜੀ ਇਦਾਂ ਬੱਚੀਆਂ ਜਿਹੜੇ ਜਾਂ ਜੇ ਅਸੀਂ ਰੈਸਕਿਊ ਕਰਕੇ ਲਿਆਉਂਦੇ ਤਾਂ ਆਪਾਂ ਬੱਚੀ ਰੱਖਣੀ ਕਿੱਥੇ ਸੀ, ਬੜਾ ਔਖਾ ਸੀ, ਅਸੀਂ ਸੇਵਾ ਘਰ 'ਚ ਨਹੀਂ ਬੱਚੀ ਰੱਖ ਸਕਦੇ। ਤੇ ਮੇਰੇ ਨਾਲ ਮੇਰੇ ਵੀਰ ਜਗੇਸ਼ ਜੀ ਹੁਣੀ ਇਹਨੇ ਬੜਾ ਸਹਿਯੋਗ ਦਿੱਤਾ, ਸੁਖਵਿੰਦਰ ਜੀ ਹੁਣੀ ਟੱਚ 'ਚ ਸੀ। ਇਹਨਾਂ ਨੇ ਅੱਗੇ ਵੀ ਸਾਡੇ ਅਸੀਂ ਇਕੱਤਰ ਹੋ ਕੇ ਐਵੇਂ ਜੁਆਇੰਟ ਕਾਫੀ ਬੱਚੇ ਜਿਹੜੇ ਘਰਾਂ 'ਚ ਪਹੁੰਚਾ ਚੁੱਕੇ ਆ। ਦੋ ਹਜ਼ਾਰ ਸਤਾਰਾਂ 'ਚ ਅਸੀਂ ਇਕੱਠੇ ਇਹ ਮਿਲੇ ਸੀਗੇ, ਇੱਕ ਸੁਮਨ ਨਾਮ ਦਾ ਦੋ ਹਜ਼ਾਰ ਸਤਾਰਾਂ 'ਚ ਅਸੀਂ ਕਾਫੀ ਸਾਲਾਂ ਤੋਂ ਜਿਹੜਾ ਗੁੰਮ ਹੋਇਆ ਬੱਚਾ ਮਿਲਾਇਆ ਸੀ। ਤੇ ਅੱਜ ਇਹਨਾਂ ਨਾਲ ਸੰਪਰਕ ਕਰਕੇ ਅੱਜ ਇੱਕ ਜੁਆਇੰਟਲੀ ਇੱਕ ਆਪਰੇਸ਼ਨ ਜਿਹੜਾ ਹੁਣ ਟਾਂਡੇ ਥਾਣੇ ਦੇ ਵਿੱਚ ਖੜੇ ਆ, ਇੱਥੇ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ ਗਈ ਆ। ਬਾਕੀ ਪ੍ਰਸ਼ਾਸਨ ਜੋ ਐਸਐਚਓ ਬਰਾੜ ਸਾਹਿਬ ਉਹ ਦੇਖਣਗੇ ਹੁਣ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਲਿਖਤੀ ਰੂਪ ਦੇ ਵਿੱਚ ਦਿੱਤੀ ਕੀ ਉਹਦਾ ਅਗਾਂਹ ਕਾਰਵਾਈ ਕਰਨੀ ਆ। ਪਰ ਜਿਹੜਾ ਜਨਾਨੀ ਹਜੇ ਤੱਕ ਵੀ ਲੋਕ ਨਹੀਂ ਹਟ ਰਹੇ। ਅਸੀਂ ਤਾਂ ਵੀਡੀਓ ਬਣਾਉਣ ਦਾ ਸਾਡਾ ਮਕਸਦ ਆ ਵੀ ਤੁਸ ਵੀ ਲੋਕਾਂ ਨੂੰ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ ਵੀ ਅਸੀਂ ਇੱਕ ਛੋਟੀ ਜਿਹੀ ਬੱਚੀ ਦੋ ਸਾਲ ਤੋਂ ਉਹ ਨਾ ਕੋਈ ਪੜ੍ਹਾਈ ਨਾ ਲਿਖਾਈ ਖਰੀਦ ਕੇ ਲਿਆ ਕੇ ਉਹ ਤੋਂ ਕੰਮ ਕਰਵਾਇਆ ਜਾ ਰਿਹਾ।
ਇਹ ਸਾਡੇ ਪੰਜਾਬ ਦੇ ਹਾਲਾਤ ਆ। ਜਗੀਰ ਜੀ, ਅਸੀਂ ਹੁਣ ਬੱਚੀ ਨੂੰ ਕਿੱਥੇ ਭੇਜਾਂਗੇ ਜੀ?
ਆਪਣੇ ਮਨਜੋਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ thank you ਕਰਨਾ ਚਾਹੁੰਦਾ ਕਿ ਤੁਸੀਂ ਸਾਨੂੰ ਅੱਜ ਮੌਕਾ ਦਿੱਤਾ।
ਹਾਂਜੀ।
ਤੇ ਅੱਜ ਸਾਡੇ ਨਾਲ district level anti child labour task force, ਜਿਹਦੇ ਵਿੱਚ police department, labour department, health department ਤੋਂ ਤੇ ਸਾਡਾ unit district child protection unit, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਕੁੜੀ ਖੁਸ਼ੀ ਨੂੰ ਰੈਸਕਿਊ ਕੀਤਾ ਆ। ਤੇ ਹੁਣ ਅਸੀਂ ਇਹ ਕੁੜੀ ਨੂੰ ਸਭ ਤੋਂ ਪਹਿਲਾਂ ਆਪਾਂ ਮੈਡੀਕਲ ਇਹਦਾ ਇੱਕ ਬੱਚੇ ਦਾ ਕਰਵਾ ਕੇ ਸਿਵਲ ਤੋਂ, ਫਿਰ ਅਸੀਂ ਇਹਨੂੰ ਬਾਲ ਭਲਾਈ ਕਮੇਟੀ ਜਿਹੜੀ ਹੁੰਦੀ ਆ, ਜਿਹੜੇ ਕਿ ਇਦਾਂ ਬੱਚੇ ਜਿਹੜੇ ਅਨਾਥ ਬੱਚੇ ਆ ਉਹਨਾਂ ਦੇ ਉੱਤੇ ਆਪਣੇ ਕੰਮ ਕਰਦੀ ਆ, ਅਸੀਂ ਉਹਨਾਂ ਮੂਹਰੇ ਇਸ ਬੱਚੇ ਨੂੰ ਪੇਸ਼ ਕਰਾਂਗੇ। ਪੇਸ਼ ਕਰਨ ਤੋਂ ਬਾਅਦ ਜਿਹੜੀ ਇਹਦੀ ਬੈਸਟ ਜਿਹੜੀ ਪੋਸੀਬਿਲਿਟੀ ਹੈ, ਅਸੀਂ ਇਹਨੂੰ ਇੱਕ ਅੱਛੀ ਸੰਸਥਾ ਜਿਹੜੀ ਜਲੰਧਰ, ਜਿਹਨੂੰ ਅਸੀਂ ਨਾਰੀ ਨਿਕੇਤਨ ਸਟੇਟ ਆਫ ਅਡਾਪਸ਼ਨ ਏਜੰਸੀ ਹੈ, ਉੱਥੇ ਭੇਜਾਂਗੇ। ਉੱਥੇ ਇਹ ਬੱਚਾ ਰੈਗੂਲਰ ਪੜ੍ਹੇਗਾ ਵੀ ਔਰ ਰੈਗੂਲਰ ਉੱਥੇ ਰਹਿ ਸਕਦਾ ਵਾ, ਉੱਥੇ ਉਹਨੂੰ ਕੋਈ ਪ੍ਰੋਬਲਮ ਨਹੀਂ ਜਦ ਤੱਕ ਅਠਾਰਾਂ ਸਾਲ। ਮੇਬੀ ਇਹ ਅਡਾਪਸ਼ਨ 'ਚ ਵੀ ਚਲੇ ਜਾਵੇ, ਪਰ ਜਦ ਤੱਕ ਸਾਨੂੰ ਕੋਈ ਡਾਕੂਮੈਂਟ ਨਹੀਂ ਮਿਲਦਾ ਅਸੀਂ ਇਹਨੂੰ ਅਡਾਪਸ਼ਨ 'ਚ ਨਹੀਂ ਪਾਉਣਾ। ਪਰ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਬੱਚੀ ਨੂੰ ਪੜ੍ਹਾਈ, ਮਾਤਾ ਪਿਤਾ ਦੀ ਭਾਲ ਕਰਾਂਗੇ ਤੇ ਨਾਲ ਨਾਲ ਇਹਦੀ ਪੜ੍ਹਾਈ ਜਾਰੀ ਰੱਖਾਂਗੇ।
ਜਿੱਥੇ ਤੱਕ ਜਗੀਰ ਜੀ ਸਾਨੂੰ ਪਤਾ ਲੱਗਾ ਕੋਈ ਉਹਦੇ ਮਾਂ-ਬਾਪ ਦਾ ਹਜੇ ਤੱਕ ਕੋਈ ਹਨਾ ਨਹੀਂ ਪਤਾ ਲੱਗ ਰਿਹਾ, ਕਿਉਂਕਿ ਉਹਨਾਂ ਦਾ ਡਿਵੋਰਸ ਹੋ ਗਿਆ। ਡਿਵੋਰਸ ਹੋਣ ਤੋਂ ਬਾਅਦ ਜਿਹੜੀ ਉਹਦੀ ਉਹਦੀ ਕੇਅਰ ਲਈ ਮਾਂ ਨੂੰ ਦਿੱਤੀ ਗਈ, ਪਰ ਮਾਂ ਨੇ ਦੂਜਾ ਵਿਆਹ ਕਰਾ ਲਿਆ ਗਿਆ। ਹਜੇ ਤੱਕ ਤਾਂ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਗਾਂਹ ਹੁਣ ਪਤਾ ਲੱਗੂਗਾ, ਪੁਲਿਸ ਪ੍ਰਸ਼ਾਸਨ ਕਰਨਗੇ ਕਾਰਵਾਈ ਵੀ ਉਹਦਾ ਪਰਿਵਾਰ ਕਿੱਥੋਂ ਆ, ਜਗੀਰ ਜੀ ਹੁਣੀ ਕਰਨਗੇ ਆਪ। ਬਹੁਤ ਬਹੁਤ ਧੰਨਵਾਦ ਜਗੀਰ ਜੀ ਤੁਹਾਡਾ, ਤੁਸੀਂ ਸਾਡੀ ਇੱਕ ਆਵਾਜ਼ ਤੇ ਇਹ ਪਹੁੰਚੇ ਆ। ਤੇ ਕਿਉਂਕਿ ਇਹ ਬਹੁਤ ਬੱਚੀ ਸੀ ਛੋਟੀ, ਬਹੁਤ ਕੇਸ ਜਿਹੜਾ ਇਹਨੂੰ ਹੈਂਡਲ ਕਰਨਾ, ਇਹਨੂੰ ਕਰਨਾ ਬਹੁਤ ਸਾਡੇ ਲਈ ਬੜਾ ਸੀ, ਕਿਉਂਕਿ ਛੋਟੀ ਬੱਚੀ ਸੀਗੀ। ਤੇ ਮਨੋਹਰ ਜੀ ਬੈਠੇ ਆ ਹੈਲਥ ਡਿਪਾਰਟਮੈਂਟ ਤੋਂ, ਸਾਡੇ ਵੀਰ ਜੀ ਆ ਸਾਰੇ ਤੇ ਪਹੁੰਚੇ ਆ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਦਸ ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਜੋ ਵੀ ਇਹ ਪਰਿਵਾਰ ਧੱਕਾ ਕਰ ਰਿਹਾ ਸੀ, ਉਸ ਕੁੜੀ ਉੱਪਰ ਤਸੱਦਦ ਕਰ ਰਿਹਾ ਸੀ, ਉਸ ਤੋਂ ਧੱਕੇ ਨਾਲ ਗੋਹਾ ਸਟਵਾਉਂਦੇ ਸੀ, ਘਰ ਦੇ ਕੰਮਕਾਰ ਕਰਵਾਉਂਦੇ ਸੀ, ਉਸ ਮਾਸੂਮ ਦੀ ਉਮਰ ਵੱਲ ਵੀ ਨਹੀਂ ਵੇਖਿਆ। ਜੋ ਦੋਸਤੋ ਪਰਿਵਾਰ ਆਪਣੇ ਬੱਚਿਆਂ ਨੂੰ ਇਦਾਂ ਪੈਸਿਆਂ ਦੇ ਲਾਲਚ 'ਚ ਆ ਕੇ ਵੇਚ ਦਿੰਦੇ ਨੇ, ਤਾਂ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।